ਨੇ ਵੀ ਗੰਤੀ ਆਈਏ ਹੈ ਸਾਡੇ ਦਾ ਮੁਸ਼ਕਲਾ ਹੁੰਦਾ ਜਦ ਆਪੇ ਲੱਕਾਂ ਦੇ ਹੱਬ ਨਾਲ ਸੰਗਤਾ ਜਿਹੜੀ ਉਹ ਦਰਸ਼ੀ ਦਰ ਮਾਦੀ ਆ ਬਹੁਤ ਮੰਨਤਾ ਇਹ ਬਹੁਤ ਮੰਨਦੇ ਕੋਈ ਹੁੰਦੀ ਜੋ ਮੰਗੀਦਾ ਪੂਰਾ ਵੀ ਹੋ ਜਾਂਦਾ ਸਾਡਾ ਜਿੱਤੇ ਪੂਰਾ ਪਰਿਵਾਰ assemblage ਆਵਾ ਉਹ ਬਹੁਤ ਹੀ ਪ੍ਰਾਤੀ ਦੇ ਜਿਆਦਾ ਮੰਨਦਾ ਜਿੱਦ ਕੇ ਮਾ ਕੋ ਇਹ ਨਹੀਂ ਕਿ ਵਿਆਹ ਤੋਂ ਬਾਅਦ ਕੋ ਇਲਾਜ ਹੋਵੇ ਕਈ ਸਾਲ ਉਹ ਰਹਿੰਦੇ ਨੇ ਸਾਥੀ ਆਪਾਂ ਲੋਕ ਪ੍ਰੋਪਰ ਬੁਫ਼ਟਾਈ ਤੇ ਆਪਨੇ ਮਾਦੀਓ ਕੈਸਸ ਦੀ ਜੰਦਾ ਸਾਡੀ ਪ੍ਰੈਕਟਰਸ ਦੇ ਨਾਲ ਹੋ। ਇੱਥੇ ਸਾਡੇ ਡੀਐਸਟੀ ਬਰਾਲਾ ਐਸਐਚਓ ਸਮਰਾਲਾ ਤੇ ਐਸਐਚਓ ਮਾਸੇਦਾ ਦਾ ਸਨੇਹਕ ਗਰੀਬ ਦਾ ਹਿੱਸੇ ਦੇ ਤਰੀਕ ਨੂੰ ਸੁਲਾਵੀ ਨੇ ਸਟਾਫ ਹੈ। ਮੇਰਾ ਨਾਮ ਜੀ ਚੰਦਰਮੋਹਨ ਸ਼ਰਮਾ। ਬੋਲ ਸ਼ੰਕਰ ਭਗਵਾਨ ਕੀ ਜੈ। ਅੱਜ تقریباً مہینے پہلے ਜਿਹੜਾ ਪਹਿਲੇ ਤਿਆਰੀ ਹੁੰਦੀ ਆ ਨਾ ਉਹ ਤਾਂ ਜਿਵੇਂ ਮਿਸਤਰੀ ਹੋਗੇ ਰਾਜ ਮਿਸਤਰੀ ਲੱਕੜਾੜਾ ਰਾਜ ਮਿਸਤਰੀ ਇਹ ਮਿਸਤਰੀ ਜਿਆਦਾ ਹੁੰਦੇ ਨੇ ਤੇ ਜਿਹੜੇ ਹੁਣ ਸ਼ਬਰాత్రి ਆ ਉਹਦੇ ਵਿੱਚ ਬਲੰਟੀ ਜਿਹੜੇ ਹੁੰਦੇ ਨੇ ਆਪਣੇ 1.5 ਤੋਂ 100 ਬੰਦਾ ਆ ਜਿਹੜੇ ਸੇਵਾ ਸੇਵਾ ਤੁਹਾਡੀ ਦੇਤੀ ਪ੍ਰਕਿਰਤੀ ਪ੍ਰਭਾਵ ਹੋਈ ਕਿੰਨੀ ਚੱਲਦੀ ਇਹ ਤੇ ਨੰਬਰ ਇੱਕ ਦਾ ਜਿਹੜੀ ਜਲ ਚੜਦਾ ਨਾ ਅੰਦਰ ਉਹ ਸਰੰਗੀਆਂ ਨਾਲ ਹੀ ਚੜਦਾ ਤਿੰਨ ਸਰੰਗੀਆਂ ਲੱਗਿਆ ਹੋਈਆਂ ਨੇ ਰਾਜ ਨੂੰ ਦੇਖਦੇ ਉਹਦੀ ਵਿਵਸਾ ਦੂਜਾ ਜਿਹੜੇ ਸਰਗਤ ਆਉ ਸਾਰੀ ਲਾਈਨਾਂ ਦੇ ਵਿੱਚ ਆਂਦੀ ਆ ਪ੍ਰੋਪਰ ਤੇ ਪੰਡਾਰਿਆਂ ਦਾ ਇੰਤਜ਼ਾਮ ਹੁੰਦਾ ਜਿਹੜੀਆਂ ਅਲੱਗ-ਅਲੱਗ ਸੰਸਥਾ ਵੱਲੋਂ ਲਾਏ ਜਾਂਦੇ ਨੇ ਤੇ ਬਹੁਤ ਸੁਪਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਇੱਥੇ ਉਹਨਾਂ ਦੀ ਡਿਊਟੀ ਹੁੰਦੀ ਆ ਮੈਡੀਕਲ ਟੀਮ ਆਂਦੀ ਆ ਫਰ ਗੇਟ ਦੀ ਟੀਮ ਆਂਦੀ ਆ ਪ੍ਰਸ਼ਾਸਨ ਵੱਲੋਂ ਹਰ ਕਿਸਮ ਦੀ ਸਹੂਤ ਮੁਹਰਦੇ ਆਂ ਦੇਸ਼ ਵਿਦੇਸ਼ੀ ਦੇਸ਼ ਜਦੇਸ ਤੋਂ ਅੰਦਰੋਂ ਬਹੁਤ ਦਰੋ-ਦਰੋ ਵੀ ਆਂਦੇ ਨੇ ਤਕਰੀਬਨ ਆਪਣੇ ਏਰੀਆ ਦਾ ਸਾਰਾ ਪੰਜਾਬ ਦਾ ਹੁੰਦਾ ਹੈ। ਅਸ਼ੋਕ ਕੁਮਾਰ ਜੀ ਆਪਾਂ ਕਿੰਨੇ ਸਾਲ ਤੋਂ ਆ ਰਹੇ ਹੋ? ਮੈਨੂੰ 10 ਸਾਲ ਹੋ ਗਏ ਆਂਦੇ ਨੂੰ। ਬਹੁਤ ਮਾਨਤਾ ਜੀ। ਬਹੁਤ ਮੰਦੇ ਬਹੁਤ ਥੋੜੀ ਹੁੰਦੀ ਜੋ ਮੰਗੇਗਾ ਪੂਰਾ ਵੀ ਹੋ ਜਾਂਦਾ ਸਾਡਾ ਜਿੱਥੇ। ਪੂਰਾ ਪਰਿਵਾਰ ਸਮੇਤ ਆਇਆ ਵਾ। ਅਕੀ ਜਦੋਂ ਇਹ ਬਣਿਆ ਨਹੀਂ ਸੀ ਜਦੋਂ ਛੋਟਾ ਜਿਹਾ ਸੀ ਬਿਲਕੁਲ ਉਹ ਤੱਕਦੇ ਅਸੀਂ ਆਂਦੇ ਇੱਥੇ ਇੰਨਾ ਦੇ ਵਿੱਚ ਕਿੰਨਾ ਕੁ ਟਾਈਮ ਲੱਗਣਾ ਸਾਨੂੰ 2 ਘੰਟੇ ਹੋ ਗਏ ਲਾਈਨ ਵਿੱਚ ਲੱਗੇ ਆ ਵੀ ਅਜੇ ਸੜਕ ਕੋ پاس ਹੀ ਗਿਆ ਸੀਗਾ ਨਹੀਂ ਲਾਈਨ 'ਚ ਜੋ ਸਵਾਰਾ ਫਟਾ ਦੇ ਕੰਦਾ ਉਹ ਲੈਂਚੀ ਆਂਦਾ ਵਾ ਠੀਕ ਹੈ ਜੀ ਪਰੰਦਰਵਾ ਨਾ ਪਹਿਲਾਂ ਸਾਰਾ ਜੈਪੁਰ ਦਾ ਆਉਤੀ ਹਜ਼ਾਰਾਂ ਨਹੀਂ ਲੱਖਾਂ ਦੀ ਗਿੰਦੀ ਜਦੋਂ ਪਹੁੰਚਦੇ ਨੇ دوروں دوروں آتے مسا ٹیکنے سر کو منوکام پوری کر دے ہیں تو بہت ہی پراچین اتہاسک مندر آ مانتا یہ بھی ہے کہ ویا تو سو سال رہے بھی سبوت بھی ملے ہیں مورتیاں بھی نکلیاں بھی ہے یہ تقریباً رات شروع ہو جائے لمبے لمبی لائنوں دوروں لوگ آتے ہیں ڈرنگ بھی وا بھی کیمپ بھی لگتا واپس کا بھی پور ہندوستان کے یہ سیوا تقریباً کل سو تک چلو گی جاتا جاگرن بھی آ جاتا دیکھو شیو راتری موقع ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰੋਪਰ ਕੋਪਟਾਈਂਸ ਤੇ ਆਮਨੇ ਮਾਲੀਓਂ ਕੈਸਟੀ ਕਰਨਾ ਸਾਰੀ ਡਾਇਰੈਕਸ਼ਨ ਦੇ ਮੁਤਾਬਕ ਇੱਥੇ ਸਾਡੇ ਡੀਐਸਪੀ ਸਮਰੌਲਾ ਐਸਐਚਓ ਸਮਰੌਲਾ ਤੇ ਐਸਐਚਓ ਮਾਕੀਦਾ ਦਾ ਸਮੇਤ ਤਰੀਕ 230 ਦੇ ਤਰੀਕ ਨੂੰ ਪੁਲਿਸ ਥਾਣੇ ਇੱਥੇ ਦਾਨਾਤ ਨੇ ਪ੍ਰੋਪਰ ਅਰੇਂਜਮੈਂਟ ਹੈ ਅਸੀਂ ਮੰਤਰੀ ਕਮੇਟੀ ਨਾਲ ਮਿਲ ਕੇ ਆਲਰੇਡੀ ਪਹਿਲਾਂ ਪਲਾਨ ਕਰਕੇ ਪ੍ਰੋਪਰ ਫੋਰਸ ਲਾਈ ਹੋਈ ਹੈ ਸਾਰਾ ਪ੍ਰੋਗਰਾਮ ਬੀਫੁਲੀ ਚੱਲ ਰਿਹਾ ਹੈ ਅੱਜ ਦੇਖਣ ਨੂੰ ਮਿਲਦਾ ਹੁੰਦਾ ਜਿੱਥੇ ਵੱਧ ਭਾਰੀ ਟੀੜ ਹੁੰਦੀ ਹੈ ਟੋਰੀਆਂ ਹੁੰਦੀਆਂ ਨੇ ਉਹਦੇ ਬਾਰੇ ਕੀ ਇਸ ਤੋਂ ਅਸੀਂ ਆਪਣੇ ਸਿਟੀਲ ਦੇ ਵਿੱਚ ਵੀ ਪੁਲਿਸ ਮੁਲਾਜ਼ਮ ਲਾਏ ਹੋਏ ਨੇ ਪਾਟਰਨ ਡਿਊਟੀ ਵੀ ਲਾਈ ਹੋਈ ਹੈ ਅਸੀਂ ਜਿਹੜੇ ਸਾਡੇ ਮੁਲਾਜ਼ਮ ਨੇ ਉਹਨਾਂ ਨੂੰ ਅਸੀਂ ਗੇਟ ਕਰ ਰਹੇ ਹਾਂ ਦੀ ਹੈ ਜਾਂ ਜਿਹੜੇ ਪੁਰਾਣੇ ਕ੍ਰਿਮੀਨਲ ਲੋਰ ਹੈ ਉਹਨਾਂ ਦੇ ਹੌਟੋਰ ਦਿੱਤੇ ਹੋਏ ਹੈ ਅਰ ਇੱਕ ਗੇਟ ਦੇ ਸਾਡੇ ਸਿਟੀਲ ਦੇ ਦਰਦਿੱਕਤ ਲੱਗਣ ਲਾਏ ਗਏ ਨੇ ਮੇਨ ਮੇਨ ਜਗ੍ਹਾ ਤੇ ਪੈਟਰੋਲਿੰਗ ਵੀ ਜਾਂਦੇ